ਦੋਸਤੋ, ਹੈਦਰਾਬਾਦ ਦੇ ਜੰਗਲਾਂ ਨੇ ਇਨਸਾਨ ਦਾ ਦਿਲ ਹਿਲਾ ਕੇ ਰੱਖ ਦਿੱਤਾ ਹੈ। ਦੋਸਤੋ, ਤੁਸੀਂ ਸੋਚ ਕੇ ਦੇਖੋ, ਜੇਕਰ ਤੁਹਾਨੂੰ ਵਸੇ ਵਸਾਏ ਘਰ ਦੇ ਵਿੱਚੋਂ ਕਹਿ ਦਿੱਤਾ ਜਾਵੇ ਕਿ ਤੁਸੀਂ ਇੱਥੋਂ ਚਲੇ ਜਾਓ, ਤੁਹਾਡੇ ਦਿਲ ਤੇ ਕੀ ਬੀਤੂਗੀ? ਇਹੀ ਇਹਨਾਂ ਜਾਂ ਪਸ਼ੂ ਪੰਛੀ ਜਾਨਵਰਾਂ ਨਾਲ ਹੋਇਆ। ਦੋਸਤੋ, ਪ- ਆਪਾਂ ਰਾਸ਼ਟਰੀ ਪੰਛੀ ਮੰਨਦੇ ਹਾਂ ਮੋਰ ਨੂੰ, ਤੇ ਮੋਰ ਨੂੰ ਵੀ ਦੇਖੋ ਦੋਸਤੋ ਉੱਥੇ ਉਜਾੜ ਦਿੱਤਾ ਗਿਆ ਹੈ ਤੇ ਬਹੁਤ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਗਿਆ। ਜੇਕਰ ਤੁਸੀਂ ਵੀ ਵਿਰੋਧ ਕਰਦੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ।
ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਟੰਗਿਆ ਸੂਤ ਕੱਤ ਕੇ ਕਿੱਲੀ ਰਹਿ ਗਈ ਤਾਰ ਤੇ ਚਾਦਰ ਗਿੱਲੀ ਓ, ਟੰਗਿਆ ਸੂਤ ਕੱਤ ਕੇ।